ਪੱਕਾ?
ਚੱਲ।
ਲੈ ਵੀ ਮੁੰਡਾ ਕਹਿੰਦਾ 10-20 ਦਿਨਾਂ 'ਚ ਗੋਲੀ ਛੱਡ ਦੂੰਗਾ। ਤਾਂ ਮਾੜਾ ਇਹ ਆ, ਜਦੋਂ ਬੰਦਾ ਛੋਟਾ ਕੰਮ ਕਰਦਾ, ਛੋਟੇ ਤੋਂ ਹੀ ਵੱਡਾ ਹੁੰਦਾ। ਇਹ ਤਾਂ ਹੈ। ਤੁਸੀਂ ਐ ਨਹੀਂ ਪਤਾ ਹੁਣ ਇੱਥੇ ਬੈਠੇ ਬੈਠੇ ਕੋਈ ਹੋਰ ਕਿਸੇ ਕੰਮ 'ਚ ਹੱਥ ਮਾਰੋਗੇ, ਐਂ ਬੰਦੇ ਦਾ
ਮਾਰੀ ਦਾ ਜੀ, ਮਾਰੀ ਦਾ। ਕੰਬਾਈਨਾਂ ਕਰੰਬੂਨਾਂ ਰਿਪੇਅਰ ਕਰਤੀਆਂ, ਉਹ ਮੁੜ ਕੇ ਮੂਹਰੇ ਸੀਜ਼ਨ ਚੱਲ ਪੈਣਾ।
ਸਹੀ ਆ। ਮੇਨ ਜਿਹੜੀ ਸਮੱਸਿਆ ਇਹ ਆ ਕਿਰਤ ਕਰਨਾ, ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਹੁਣ ਸਾਡੇ ਕਈ ਕਿਰਤੀ ਭਰਾ ਨੇ, ਉਹ ਨਸ਼ੇ ਤੇ ਲੱਗ ਜਾਂਦੇ ਨੇ, ਉਹ ਘਰੇ ਕੀ ਦੇਣਗੇ ਲਿਜਾ ਕੇ? ਇਹ ਤਾਂ ਹੈ। ਹੈਂ? ਨਸ਼ੇ ਤੋਂ ਜਿਹੜਾ ਬੰਦਾ ਬਚ ਗਿਆ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ। ਰੋਟੀ ਕਿਤੇ ਵੀ ਤੁਹਾਨੂੰ ਮਿਲ ਸਕਦੀ ਹੈ। ਪੰਜਾਬ ਦੇ ਵਿੱਚ ਇਹੋ ਜਿਹਾ ਪੰਜਾਬ ਹੈ, ਪੰਜਾਬ ਦੇ ਵਿੱਚ ਰੋਟੀ ਤੋਂ ਬੰਦਾ ਕਿਤੇ ਨਹੀਂ ਮਰਦਾ। ਰੋਟੀ ਉਹਨੂੰ ਮਿਲ ਹੀ ਜਾਣੀ ਹੈ। ਜਿਹਦੇ ਨੂੰ ਨਸ਼ਾ ਲੱਗ ਗਿਆ, ਉਹ ਮਾੜਾ।
ਜਿੰਨਾ ਕਮਾਉਂਦਾ ਓਨਾ ਨਸ਼ੇ ਤੇ ਲਾਉਂਦਾ ਅਗਲਾ ਯਾਰ, ਘਰੇ ਕੀ ਲੈ ਕੇ ਜਾਊ, ਹਨਾ?
ਖਾਸ ਕਰਕੇ ਨਾ ਹੁਣ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਹ ਆ ਨਾ ਕਿ ਜਿਹੜੇ ਸਾਡੇ ਹੁਣ ਆਪਣਾ ਆਪਾਂ ਸਾਰੇ ਹੀ ਮਜ਼ਦੂਰ ਆ ਵੈਸੇ, ਉਹ ਭਰਾ ਸਾਡੇ ਬਹੁਤ ਨਸ਼ੇ ਤੇ ਲੱਗੇ ਹੋਏ।
ਵਾਕਿਆ ਜੀ, ਸਹੀ ਗੱਲ ਹੈ।
ਤੂੰ ਵੀ ਲੱਗਿਆ ਹੋਇਆ ਮਾੜਾ ਮੋਟਾ, ਹਨਾ?
ਹਾਂ, ਹਾਂ, ਇਹ ਤਾਂ ਹੈਗੇ ਆ ਮੁੰਡੇ ਤਾਂ ਮਾੜਾ ਮੋਟਾ ਕਰਨ ਵਾਲੇ ਹੀ ਆ।
ਛੱਡ ਗਿਆ ਹੁਣ? ਛੱਡ ਗਿਆ ਹੁਣ?
ਮੈਂ ਗੋਲੀ ਖਾਨਾ ਜੀ।
ਗੋਲੀ ਜੀਭ ਥੱਲੇ ਧਰਨ ਵਾਲੀ? ਉਹ ਮਾੜੀ ਬਹੁਤ, ਗੋਲੀ ਤਾਂ ਬਾਹਲੀ ਮਾੜੀ ਆ।
ਰੋਕੀਦਾ ਬਹੁਤ ਆ ਜੀ ਇਹਨਾਂ ਨੂੰ, ਹਟਦੇ ਨਹੀਂ, ਦਿਹਾੜੀ ਓਨੀ ਹੁੰਦੀ ਆ, ਓਨੇ ਕੁ ਉਧਰ ਲਾ ਦਿੰਦੇ ਆ ਇਹ।
ਛੱਡ ਦੇ ਗੋਲੀ ਵੀ।
ਹੋਰ ਸਹੀ ਗੱਲ। ਨੁਕਸਾਨ ਬਹੁਤ ਆ ਜੀਭ ਵਾਲੀ ਗੋਲੀ ਦਾ ਬਾਈ, ਲੀਵਰ ਨੂੰ ਪੈਂਦੀ ਆ ਸਿੱਧੀ।
ਤੁਸੀਂ ਮੈਂ
ਜਿਹੜਾ ਬੰਦਾ ਜੀਭ ਵਾਲੀ ਗੋਲੀ ਖਾ ਗਿਆ, ਉਹਨੂੰ ਪੀਲੀਆ।
ਗੁੱਸਾ ਨਾ ਕਰੀਂ।
ਕਾਲਾ ਪੀਲੀਆ ਬਾਈ।
ਤੂੰ ਮੇਰਾ ਭਾਈ ਆ, ਤੈਨੂੰ ਮੈਂ ਆਖਰੀ ਗੱਲ ਆਖਦਾ ਹਨਾ। ਸੁਣ ਮੇਰੀ ਗੱਲ। ਹਾਂ, ਇੱਕ ਮਿੰਟ, ਤੈਨੂੰ ਗੱਲ ਆਖਦਾ। ਚਿੱਟਾ, ਤੂੰ ਪਹਿਲਾਂ ਜਿਹੜਾ ਬੰਦਾ ਚਿੱਟਾ ਪੀਂਦਾ ਹਨਾ, ਜਾਂ ਕੋਈ ਵੀ ਨਸ਼ਾ ਕਰਦਾ, ਤੂੰ ਇਹ ਦੇਖ ਵੀ ਉਹ ਚਿੱਟਾ ਜਿੰਨਾ ਵੀ ਪੀਂਦਾ ਹਨਾ, ਉਹਦੀ ਡੋਜ਼ ਇਹ ਛੋਟੀ ਜਿਹੀ ਗੋਲੀ ਪੂਰੀ ਕਰ ਦਿੰਦੀ ਆ, ਉਹ ਤੋਂ ਵੱਧ ਸਰੀਰ ਖੜਾ ਕਰ ਦਿੰਦੀ ਆ। ਹੁਣ ਫਿਰ ਇਹ ਉਹਦੀ ਮਾਂ ਬਣੀ ਨਾ ਉਹਦੀ ਨਸ਼ੇ ਦੀ।
ਹਾਂਜੀ, ਹਾਂ।
ਇਹਦੀ ਮਾਂ ਹੈ, ਚਿੱਟੇ ਦੀ ਮਾਂ ਹੈ। ਇਹ ਤਾਂ ਸਰਕਾਰ ਦੀਆਂ ਚਾਲਾਂ ਨੇਗੀਆਂ, ਸਾਜ਼ਿਸ਼ਾਂ ਨੇਗੀਆਂ, ਇੱਕ ਚੀਜ਼ ਤੋਂ ਵਿੱਚੋਂ ਕੱਢ ਕੇ ਦੂਜੀ ਦੇ ਵਿੱਚ ਪਾਇਆ ਜਾ ਰਿਹਾ। ਜਾਣ ਕੇ ਲੋਕਾਂ ਨੂੰ ਮੰਨ ਕੇ ਵੀ ਜਵਾਨੀ ਨੂੰ ਬਰਬਾਦ ਕਰਨਾ, ਨੌਜਵਾਨ ਨੂੰ ਜਾਗਰੂਕ ਕਰਾਉਣ, ਨਸ਼ਿਆਂ ਦੇ ਵਿੱਚ ਮਰਨਾ ਚਾਹੁੰਦੇ ਨੇ। ਇਸ ਕਰਕੇ ਇਹ ਚੀਜ਼ ਨੂੰ ਨਾ, ਇਹ ਗੋਲੀ ਤਾਂ ਇਹਨੂੰ ਵੀ ਛੱਡ ਦੇ।
ਇਹ ਤਾਂ ਲਾਇਆ ਜੀ, ਇਹ ਮੇਰੇ ਹਿਸਾਬ ਨਾਲ ਆਪਣਾ ਅੱਧਿਓਂ ਜ਼ਿਆਦਾ ਪੰਜਾਬ ਇਹ ਕੰਮ 'ਚ ਹੀ ਆ।
ਜਿਹੜੀ ਇੱਕ ਜੀਭ ਥੱਲੇ ਧਰਨਾ ਕਿ ਨੱਕ ਰਾਹੀਂ ਲਾਉਣਾ ਕਿ ਜੀਭ ਰਾਹੀਂ ਲਾਉਣਾ?
ਆਪਣੇ ਤੇ ਸਾਡੇ ਅੱਜ ਦੀ
ਨੱਕ ਰਾਹੀਂ ਲਾਉਣਾ। ਤੇਰਾ ਨੱਕ ਦੱਸਦਾ। ਮੈਂ ਜੇਲ੍ਹ 'ਚ ਤਜਰਬਾ ਕਰਕੇ ਆਇਆ, ਜੇਲ੍ਹ 'ਚ ਮੈਂ ਦੇਖ ਕੇ ਆਇਆ, ਮੈਂ ਉੱਥੇ ਦੇਖ ਕੇ ਆਇਆ ਵੀ ਕਿਹੜੇ ਹਿਸਾਬ ਨਾਲ ਕਿਵੇਂ ਪੀਂਦੇ ਨੇ।
ਇਹ ਵੀ ਰਹਿ ਕੇ ਆਇਆ।
ਇਹ ਵੀ ਜਾ ਕੇ ਆਇਆ।
ਹਾਂ, ਜੇਲ੍ਹ 'ਚ। ਮੈਂ ਜੇਲ੍ਹ 'ਚ ਦੇਖਿਆ ਹੋਇਆ, ਉੱਥੇ ਨਾ ਪਾਈਪ ਜਿਹੀ ਹੁੰਦੀ ਨੱਕ ਨਾਲ ਉਹ ਕੀ ਹੁੰਦਾ, ਉਹ ਜਿਹੜੀ ਅੱਧੀ ਗੋਲੀ ਨੱਕ ਨਾਲ ਜਦੋਂ ਪਾਈਪ ਜਿਹੀ ਪਾ ਕੇ ਲਾਉਂਦੇ ਨੇਗੇ।
ਨੱਕ ਨਾਲ ਹੀ ਲੱਗਦੀ ਆ ਉੱਥੇ। ਚੌਥਾ ਹੀ ਲਾ ਲਿਆ ਨਾ।
ਚੌਥਾ ਹੀ ਲਾ ਲੈਣਾ, ਇਹ ਹਿਸਾਬ ਲਾ ਲਾ ਵੀ ਪੰਜ ਗੋਲੀਆਂ ਇੰਨਾ ਅਸਰ ਕਰਦੀ ਆ।
ਭਮੀਰੀ ਬਣ ਜਾਣੀ ਆ।
ਸਿੱਧੀ ਜਾ ਕੇ ਸਿਰ ਨੂੰ।
ਸਾਰੀ ਦਿਹਾੜੀ। ਚੌਥਾ ਹਿੱਸਾ ਕਿਹੜਾ ਹੁੰਦਾ ਵਾ? ਚੌਥਾ ਹਿੱਸਾ ਲਾ ਲਿਆ।
ਚੌਥਾ ਹਿੱਸਾ, ਚੌਥੇ ਹਿੱਸੇ ਪਿੱਛੇ ਐਨ
ਪੱਥਰ ਤੇ ਰਗੜ ਕੇ ਲੈਣ ਬਣਾ ਲਾ।
ਤੂੰ ਰਾਜ ਮੈਂ ਤੈਨੂੰ ਕਹਾਂ, ਚੌਥੇ ਹਿੱਸੇ ਦੀ ਗੋਲੀ ਪਿੱਛੇ ਮੁੰਡੇ ਮੰਨ ਕੇ ਚੱਲ ਜਿਹਨਾਂ ਦੀ ਹਜੇ ਉਹ ਨਹੀਂ ਗੋਲੀ ਅੰਦਰ ਲੱਗੀ, ਜਿਹੜੇ ਨਸ਼ਾ ਬਾਹਰੋਂ ਕਰਦੇ ਨੇ, ਗੋਲੀ ਹਰ ਇੱਕ ਦਿਨ ਨਾ ਉੱਥੇ ਲੱਗਦੀ ਨੇ, ਲੱਗੀ ਹੋਈ ਹੈ।
ਹਾਂਜੀ।
ਚੌਥੇ ਹਿੱਸੇ ਪਿੱਛੇ ਸਾਰਾ ਸਾਰਾ ਦਿਨ ਕੱਪੜੇ
ਕੱਪੜੇ ਧੋ ਦਿੰਦੇ ਆ ਜੀ।
ਅੱਛਾ।
ਸਾਰਾ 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 ਦਿਨ ਚੌਥੇ ਹਿੱਸੇ।
ਘੁੱਟਦੇ ਰਹਿੰਦੇ ਆ ਜਰਦੇ ਦੀ ਚੁੰਡੀ ਨਹੀਂ ਹੁੰਦੀ ਗੀ ਇੱਕ, ਹਾਂ। ਉਹ ਦੇ ਦੇ, ਭਾਵੇਂ ਕੱਪੜੇ ਧਵਾ ਲਾ, ਲੱਤਾਂ ਘਟਾ ਲਾ, ਸਾਰਾ ਕੁਝ ਕਰਾ ਲਾ।
ਹਾਂ।
ਸਾਰੀ ਦਿਹਾੜੀ ਕੰਮ ਕਰੀ ਜਾਣਗੇ।
ਯਾਨੀ ਜਿਹੜਾ ਕੁਛ ਅੰਦਰ ਆ, ਉਹੀ ਕੁਛ ਬਾਹਰ ਵੀ ਉਹੀ ਕੁਛ ਹੀ ਆ।
ਯਾਰ ਦਿਮਾਗ
9000 ਰੁਪਏ ਦੀ ਪੁੜੀ ਆ ਜਰਦੇ ਦੀ।
700 ਰੁਪਏ ਦਾ ਢੱਕਣ ਆ ਕੋਕ ਦੀ ਬੋਤਲ ਵਾਲਾ।
ਮੈਂ ਤਾਂ ਇਹੀ ਗੱਲ ਕਰਨਾ ਪਹਿਲਾਂ ਹੁਣ ਜਿੰਨੇ ਵੀ ਜਾਣੇ ਆ ਨਾ, ਜੇ ਆਪਾਂ ਸਮਝਾਈਏ ਵੀ ਇਹ ਜਿਹੜਾ ਗੋਲੀ ਆ ਬਹੁਤ ਮਾੜਾ ਹੈ, ਨਸ਼ਾ ਬਹੁਤ ਮਾੜਾ ਹੈ।
ਐਕਸਪੀਰੀਅੰਸ ਆ ਜਾ ਕੇ ਆਇਆ ਵੀ। ਬਹੁਤ ਮਾੜੀ ਜੀ।
ਦੇਖੋ, ਜਿਹੜਾ ਬੰਦਾ ਪ੍ਰਸ਼ਾਦਾ ਪਾਣੀ ਮਿਲ ਜਾਣਾ ਤੁਹਾਨੂੰ, ਤੁਹਾਡਾ ਤੁਸੀਂ ਜਿਹੜਾ ਤੁਸੀਂ ਕਮਾਓਗੇ ਉਹ ਰੱਖ ਵੀ ਸਕਦੇ ਹੋ, ਪਰ ਹੁਣ ਤਾਂ ਨਸ਼ੇ ਦਾ ਬਹੁਤ ਬਰਬਾਦੀ ਦਾ ਹੈ। ਸਭ ਤੋਂ ਵੱਡੀ ਨਸ਼ਾ ਬਰਬਾਦੀ ਹੈ।
ਇਹ ਤਾਂ ਹੈ।
ਆ ਹੁਣ ਤੁਸੀਂ ਜਾਓਗੇ ਐਂ ਦੀ ਜੀ ਆਪਣੇ ਆਹ ਰੋਡ ਤੇ।
ਕਿਰਤ ਦੇਖੋ, ਕੰਮ ਕੋਈ ਵੱਡਾ ਛੋਟਾ ਨਹੀਂ। ਇੱਕ ਮੈਂ ਤੈਨੂੰ ਗੱਲ ਆ, ਗਰੀਬੀ ਕੀ ਹੁੰਦਾ, ਆਪਾਂ ਕਹਿੰਦੇ ਗਰੀਬੀ, ਗਰੀਬੀ ਦੀ ਗੱਲ ਸੁਣ ਲੈ। ਜਿਹੜਾ ਗਰੀਬ ਦੇ ਕੋਲੇ ਕੁਛ ਆ, ਉਹ ਅਮੀਰ ਦੇ ਕੋਲੇ ਨਹੀਂ ਹੈਗਾ। ਪੁੱਛ ਕਿਉਂ? ਜਿਹੜਾ ਬੰਦਾ ਗਰੀਬ ਆ, ਕਿਰਤ ਕਰਕੇ ਖਾਂਦਾ, ਜਿਹੜਾ ਰੱਬ ਉਹਦੇ ਨੇੜੇ ਆ, ਗਰੀਬ ਦੇ ਰੱਬ ਨੇੜੇ ਆ, ਅਮੀਰ ਦੇ ਰੱਬ ਨੇੜੇ ਨਹੀਂ ਹੈਗਾ। ਤੂੰ ਦੁਨੀਆ ਦੇ ਅੱਜ ਹੁਣ ਅੱਜ ਤੂੰ ਦੇਖ ਲੈ, ਅੱਜ ਆਪਾਂ ਅੱਜ ਦੇ ਦਿਨ ਭਗਤ ਰਵਿਦਾਸ ਦੀ ਉਹ ਮਨਾ ਰਹੇ ਨਾ, ਦਿਵਸ ਦਿਹਾੜਾ ਮਨਾ ਰਹੇ ਨਾ।
ਹਾਂਜੀ।
ਗੁਰੂ ਰਵਿਦਾਸ ਮਹਾਰਾਜ ਨੇ ਕਿੱਥੇ ਜਨਮ ਲਿੱਤਾ? ਗਰੀਬ ਦੇ ਘਰੇ ਲੈਤਾ। ਇਸ ਕਰਕੇ ਗਰੀਬਾਂ ਦੇ ਵਿੱਚ ਰੱਬ ਵਸਦਾ। ਗੁਰੂ ਰਵਿਦਾਸ ਮਹਾਰਾਜ ਰੱਬ ਹੀ ਸੀਗੇ, ਉਹਨਾਂ ਨੇ ਗਰੀਬਾਂ ਦੇ ਘਰੇ ਜਨਮ ਲੈਤਾ। ਬਾਬੇ ਨਾਨਕ ਨੇ ਅਮੀਰ ਦੇ ਘਰੇ ਰੋਟੀ ਨਹੀਂ ਖਾਧੀ, ਗਰੀਬ ਦੇ ਖਾਧੀ। ਗਰੀਬੀ ਦੀ ਮੈਨੂੰ ਇਹੀ ਗੱਲ ਕਹਿਣਾ ਵੀ ਸਾਰੇ ਭਰਾਵਾਂ ਨੂੰ, ਜ਼ਿਆਦਾਤਰ ਅਸੀਂ ਜਿਹੜਾ ਆਪਣਾ ਗਰੀਬ ਭਾਈਚਾਰਾ ਹੈ, ਨਸ਼ਾ ਦੇ ਵਿੱਚ ਇਹ ਚੋਂ ਆਪਾਂ ਦੂਰ ਰਹੀਏ।
ਹਾਂਜੀ, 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 ਸਹੀ ਹੈ ਜੀ।
ਆਪਾਂ ਛੱਡੀਏ।
ਸਹੀ ਗੱਲ।
ਆਪਦੇ ਘਰੇ ਜਾ ਕੇ ਚਾਹੇ 200 ਆ, 400 ਆ, ਉਹ ਆਪਦੀ ਕਿਰਤ ਕਰਕੇ ਖਾਂਦੇ ਹੋ, ਪਰ ਜੇ ਨਸ਼ੇ 'ਚ ਹੀ ਨਾ ਬੰਦੇ ਦਾ ਸਮਾਂ ਲੰਘ ਗਿਆ ਤਾਂ ਮਾੜਾ।
ਇਹਨੇ ਅੱਜ ਮੋਬਾਈਲ ਫੋਨ ਲਿਆ, ਇਹਨੂੰ ਵਧਾਈਆਂ ਦਿੱਤੀਆਂ,
ਛੱਡ ਦੇਗਾ ਹੁਣ? ਛੱਡ ਦੇਗਾ ਹੁਣ?
ਸਰਕਾਰੀ ਬਣਿਆ ਇੱਥੇ।
ਕਦੋਂ, ਕਿੰਨੇ ਟਾਈਮ ਛੱਡ ਦੇ? ਤੇਰੇ ਭਰਾ ਨੇ ਕਹਿ ਕੇ ਗਿਆ ਛੱਡ ਦੇ ਜਗ੍ਹਾ ਹੁਣ। 10-20 ਦਿਨਾਂ ਛੱਡ ਦੇ ਪੱਕਾ।
ਚੱਲ।
ਲੈ ਵੀ ਮੁੰਡਾ ਕਹਿੰਦਾ 10-20 ਦਿਨਾਂ 'ਚ ਗੋਲੀ ਛੱਡ ਦੂੰਗਾ ਪੱਕਾ। ਫਿਰ ਮੈਨੂੰ ਪਿੰਡ ਮਿਲਣ ਆਈਂ ਵੀ।
ਹਾਂਜੀ,
ਕੋਟ ਦਾ ਪਿੰਡ ਮੇਰਾ ਜਾਣਦਾ?
ਹਾਂਜੀ, ਹਾਂ, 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 ਜਾਈਦਾ ਜੀ ਫੰਕਸ਼ਨ।
ਪੱਕਾ ਵੀ ਲੈ ਵੀ ਮੈਂ ਗੋਲੀ ਛੱਡਤੀ ਬਾਈ, ਚੰਗਾ।
ਤੁਹਾਡੇ ਨਾਲ ਬਹਿ ਕੇ।
ਵਾਅਦਾ ਹੋ ਗਿਆ ਹੁਣ ਤੇਰਾ ਪੱਕਾ।
ਤੈਨੂੰ ਸਨਮਾਨ ਕਰਾਂਗੇ ਅਸੀਂ।
ਹਾਂ।
ਪੱਕਾ, ਐਨ ਲੋਕਾਂ ਦੇ ਸਾਹਮਣੇ ਵੀ ਆਹ ਸਨਮਾਨ ਕਰਦੇ ਆ ਭਰਾ ਨੂੰ।
ਇਹ ਤੇਰੀ ਦੇਣ ਹੋਊਗੀ ਹੋਰ ਵੀ ਨੌਜਵਾਨਾਂ ਨੂੰ।
ਹੋਰ ਨੌਜਵਾਨਾਂ ਨੂੰ ਸੁਨੇਹਾ ਹੋਊਗਾ।
ਹਾਂ, ਸੁਨੇਹਾ ਹੋਊ, ਬਹੁਤ ਵੱਡਾ ਇਹ।
ਛੱਡਤੀ ਗੋਲੀ। ਤੈਨੂੰ 5-7, 10,000 ਤੱਕ ਤੈਨੂੰ ਸਨਮਾਨ ਕਰੂੰ, ਜਿੰਨੇ ਕੁ ਮੇਰੀ ਔਕਾਤ ਆ।
ਹਾਂ।
ਤੈਨੂੰ ਸਨਮਾਨ ਕਰਾਂਗੇ, ਆਹ ਛੱਡਤੀ ਗੋਲੀ, ਠੀਕ ਹੈ?
ਛੱਡ ਦੀਂ ਭਰਾ ਬਣ ਕੇ, ਜਿਉਂਦਾ ਰਹਿ। ਚਲੋ।